ਦੋਸਤੋ, ਜਿਹੜੀ ਬੀਤੇ ਦਿਨੀ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਆ ਸਕੂਲ ਦੇ ਵਿੱਚੋਂ, ਆਦਰਸ਼ ਸਕੂਲ ਚੌਕੇ ਦੇ ਵਿੱਚੋਂ, ਉਹ ਬੇਟੀ ਸਾਡੇ ਨਾਲ ਮੌਜੂਦ ਆ, ਉਹਨਾਂ ਤੋਂ ਪੁੱਛਦੇ ਆ ਵੀ ਕੀ ਸੀ ਪੂਰਾ ਮਾਮਲਾ। ਬੇਟੇ, ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਚੌਕੇ ਬਠਿੰਡਾ 'ਚ ਪੜ੍ਹਦੀ ਹਾਂ ਤੇ ਕੱਲ੍ਹ ਜਦ ਮੈਂ ਆਪਣਾ ਰਿਜ਼ਲਟ ਲੈਣ ਗਈ ਤਾਂ ਮੈਂ ਵੀ ਜਿਹੜੇ ਟੀਚਰ ਮੇਰਾ ਰਿਜ਼ਲਟ ਦੇ ਰਹੇ ਸੀਗੇ, ਮੈਂ ਉਹਨਾਂ ਨੂੰ ਕਿਹਾ ਰਿਜ਼ਲਟ ਲੈ ਕੇ ਵੀ ਮੈਮ, ਮੇਰੇ ਨੰਬਰ ਬਹੁਤ ਘੱਟ ਆ, ਵੀ ਮੈਂ ਪੇਪਰ ਬਹੁਤ ਵਧੀਆ ਕੀਤੇ ਸੀ, ਵੀ ਤੁਸੀਂ ਮੈਨੂੰ ਪਲੀਜ਼, ਮੇਰੀ ਰਿਕੁਐਸਟ ਆ ਤੁਹਾਨੂੰ ਵੀ ਤੁਸੀਂ ਮੇਰੇ ਪੇਪਰ ਚੈੱਕ ਕਰਾਓ ਮੈਨੂੰ। ਉਹ ਕਹਿੰਦੇ ਵੀ ਤੁਸੀਂ ਐਮ ਡੀ ਸਰ ਤੇ ਪ੍ਰਿੰਸੀਪਲ ਮੈਮ ਨੂੰ ਮਿਲੋ। ਅਸੀਂ ਜਦੋਂ ਪ੍ਰਿੰਸੀਪਲ ਮੈਮ ਨੂੰ ਮਿਲੇ, ਅਸੀਂ ਪ੍ਰਿੰਸੀਪਲ ਮੈਮ ਨੂੰ ਕਿਹਾ ਵੀ ਸਾਨੂੰ ਸਾਡੇ ਪੇਪਰ ਚੈੱਕ ਕਰਾਏ ਜਾਣ, ਵੀ ਸਾਨੂੰ ਥੋੜ੍ਹਾ ਜਿਹਾ ਡਾਊਟ ਆ, ਤੇ ਉਹ ਕਹਿੰਦੇ ਵੀ ਨਹੀਂ, ਇਹ ਤਾਂ ਕਾਨੂੰਨ ਹੀ ਹੈ ਨਹੀਂ, ਵੀ ਮੈਂ ਪੇਪਰ ਨਹੀਂ ਚੈੱਕ ਕਰਾ ਸਕਦੀ। ਤੇ ਅਸੀਂ ਆਖਿਆ ਵੀ ਤੁਸੀਂ ਸਾਡਾ ਨੰਬਰ ਵੀ ਬਲੌਕ ਕੀਤਾ ਹੋਇਆ, ਬਾਈ ਚਾਂਸ ਸਾਡੇ ਨਾਲ ਕੋਈ ਉੱਨੀ ਇੱਕੀ ਹੁੰਦੀ ਆ ਤੇ ਉਹਦਾ ਰਿਸਪੌਂਸਿਬਿਲਟੀ ਕੌਣ ਲੈਂਦਾ ਗਾ?
ਬਲੌਕ ਕਦੋਂ ਦਾ ਕੀਤਾ ਸੀ ਨੰਬਰ? ਵੀ ਥੋੜੇ ਦਿਨ ਪਹਿਲਾਂ।
ਆਹੀ ਚਾਰ ਪੰਜ ਦਿਨ ਹੋਏ ਆ ਜੀ। ਅਸੀਂ ਉਹਨਾਂ ਨੂੰ ਇਹੀ ਪੁੱਛਣਾ ਸੀ ਵੀ ਸਾਡਾ ਰਿਜ਼ਲਟ ਕਦੋਂ ਮਿਲੂਗਾ, ਵੀ ਅਸੀਂ ਜੇ ਤੁਸੀਂ ਇਹ ਸਕੂਲ 'ਚ ਕੋਈ ਮਾਮਲਾ ਵੀ ਸੁਲਝਣ ਨਹੀਂ ਹੁੰਦੀ, ਵੀ ਅਸੀਂ ਹੋਰ ਕਿਸੇ ਸਕੂਲ 'ਚ ਐਡਮਿਸ਼ਨ ਕਰਾ ਲਾਂਗੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿੰਨੇ ਸਾਲ ਦੀ ਉਮਰ ਆ ਤੁਹਾਡੀ?
ਮੈਂ ਚੌਦਾਂ ਸਾਲਾਂ ਦੀ ਹਾਂ ਜੀ, ਮੈਂ ਹੁਣ ਏਟਥ ਕਲਾਸ 'ਚ ਹੋਈ ਹਾਂ। ਤੇ ਮੇਰੇ ਨਾਲ ਕੱਲ੍ਹ ਵੀ ਜਦੋਂ ਮੈਂ ਮੈਮ ਨੂੰ ਕਿਹਾ ਵੀ ਤੁਸੀਂ ਮੇਰਾ ਨੰਬਰ ਬਲੌਕ ਕੀਤਾ, ਵੀ ਮੈਮ ਮੇਰੇ ਨਾਲ ਕੋਈ ਉੱਨੀ ਇੱਕੀ ਹੁੰਦੀ ਹੈ, ਵੀ ਉਹਦਾ ਰਿਸਪੌਂਸਿਬਿਲਟੀ ਕੌਣ ਲੈਂਦਾ? ਤੇ ਕਹਿੰਦੀ ਮੈਨੂੰ ਤਾਂ ਭੂਆ ਫੁੱਫੜਾਂ ਦੇ ਫੋਨ ਆਉਂਦੇ ਆਏ ਜੋ। ਮੈਂ ਕਿਹਾ ਮੈਮ, ਸਾਡੇ ਭੂਆ ਫੁੱਫੜ ਤੁਹਾਨੂੰ ਫੋਨ ਕਿਉਂ ਕਰਨਗੇ? ਮੇਰੇ ਪੇਰੈਂਟਸ ਕਰਨਗੇ, ਜਿਨ੍ਹਾਂ ਨੂੰ ਮੇਰੇ ਤਾਈਂ ਮਤਲਬ ਆ, ਜਿਨ੍ਹਾਂ ਨੂੰ ਮੇਰੇ ਵੀ ਜੇ ਕੋਈ ਪ੍ਰੋਬਲਮ ਆਉਂਦੀ ਆ, ਮੇਰੇ ਮਾਪੇ ਕਰਨਗੇ ਤੁਹਾਨੂੰ ਫੋਨ। ਤੇ ਕਹਿੰਦੇ ਨਹੀਂ। ਐਨੇ 'ਚ ਖੜੇ ਹੋ ਕੇ ਉਹਨਾਂ ਨੇ ਮੇਰੇ ਗਲ 'ਚ ਹੱਥ ਪਾਇਆ, ਜਦ ਕਿ ਪ੍ਰਿੰਸੀਪਲ ਮੈਮ ਸਾਡੇ ਮਾਂ ਸਮਾਨ ਨੇ, ਉਹਨਾਂ ਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ। ਅਸੀਂ ਉਹਨਾਂ ਤੋਂ ਹੀ ਸਿੱਖਣਾ ਵੀ ਅੱਗੇ ਕਿਵੇਂ ਕਿਸੇ ਦੀ ਰਿਸਪੈਕਟ ਕਰਨੀ, ਰਿਸਪੈਕਟ ਲੈਣੀ, ਰਿਸਪੈਕਟ ਕਰਨੀ ਹੁੰਦੀ ਆ। ਤੇ ਉਹ ਜਦੋਂ ਸਾਡੇ ਗਲ 'ਚ ਹੱਥ ਪਾਉਂਦੇ ਆ, ਫਿਰ ਅਸੀਂ ਇਹ ਗਲ 'ਚ ਹੱਥ ਪਾਉਣੇ ਸਿੱਖਾਂਗੇ, ਜਦ ਕਿ ਪ੍ਰਿੰਸੀਪਲ ਮੈਮ ਨੂੰ ਇਹ ਸਭ ਕੁਝ ਨਹੀਂ ਕਰਨਾ ਚਾਹੀਦਾ ਸੀਗਾ। ਉਹਨਾਂ ਨੇ ਬਹੁਤ ਬਦਤਮੀਜ਼ੀ ਕੀਤੀ ਹੈ ਮੇਰੇ ਨਾਲ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਵੀ ਸੱਦਿਆ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ ਆ। ਤੇ ਜਦ ਕਿ ਮੇਰੇ ਪੇ- ਮਤਲਬ ਕਿ ਮੇਰੇ ਫਾਦਰ ਮੇਰੇ ਨਾਲ ਨਹੀਂ ਸੀਗੇ, ਉਹਨਾਂ ਨੂੰ ਮੈਂ ਮਗਰੋਂ ਬੁਲਾਇਆ ਤਾਂ ਉਹ ਆਏ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਤਾਂ ਦਾਰੂ ਪੀ ਕੇ ਆਏ ਹੋ। ਚਲੋ ਮੈਂ ਮੰਨ ਲੈਂਦੀ ਹਾਂ ਵੀ ਉਹਨਾਂ ਨੇ ਦਾਰੂ ਪੀਤੀ ਆ, ਫਿਰ ਮੈਂ ਵੀ ਦਾਰੂ ਪੀਤੀ ਹੋ, ਮੇਰੀ ਮਾਤਾ ਨੇ ਵੀ ਦਾਰੂ ਪੀਤੀ ਹੋ ਤੇ ਫਿਰ ਪ੍ਰਿੰਸੀਪਲ ਮੈਮ ਨੇ ਵੀ ਦਾਰੂ ਪੀਤੀ ਵੀ ਹੋ, ਜਿਨ੍ਹਾਂ ਨੇ ਬਿਨਾਂ ਮਤਲਬ ਤੋਂ ਸਾਡੇ ਗਲ 'ਚ ਹੱਥ ਪਾਇਆ ਹੈਗਾ।
ਹੂੰ
ਤੇ ਫਿਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਚਲੋ ਮੇਰੇ ਫਾਦਰ ਤਾਂ ਆਊਟ ਡਿਊਟੀ ਨੇ, ਉਹਨਾਂ ਉਹ ਕੋਈ ਵੀ ਡਿਊਟੀ ਨਹੀਂ ਕਰਦੇ, ਜਦ ਕਿ ਟੀਚਰ ਡਿਊਟੀ ਤੇ ਹੁੰਦੇ ਆ, ਡਿਊਟੀ ਦੌਰਾਨ ਉਹ ਕੋਈ ਵੀ ਨਸ਼ਾ ਨਹੀਂ ਕਰ ਸਕਦੇ, ਤੇ ਉਹ ਚਿੱਟਾ ਪੀ ਕੇ ਆਉਂਦੇ ਆ, ਜਦ ਕਿ ਅਸੀਂ ਉੱਥੇ ਕੁੜੀਆਂ ਬਿਲਕੁਲ ਵੀ ਸੇਫ ਨਹੀਂ ਹਾਂ ਉਸ ਸਕੂਲ 'ਚ।
ਹੂੰ
ਤੇ
ਤੁਸੀਂ ਇਹ ਨਹੀਂ ਕਿਹਾ ਵੀ ਮੇਰੇ ਪਿਤਾ ਨੂੰ ਆਉਣਾ ਕਿਉਂ ਪਿਆ? ਜੇ ਤੁਸੀਂ ਮੇਰੇ ਨਾਲ ਬਦਤਮੀਜ਼ੀ ਕਰੀ ਤਾਂ ਹੀ ਮੇਰੇ ਪਿਤਾ ਨੂੰ ਬਾਪ ਬਾਪ ਮੇਰੇ ਨਾਲ ਆਉਣਾ ਪਿਆ।
ਹਾਂਜੀ ਜੀ, ਅਸੀਂ ਵੀ ਹਨਾ ਕਿਹਾ ਸੀਗਾ, ਉਹ ਕਹਿੰਦੇ ਵੀ ਲੈ ਤੁਸੀਂ ਤਾਂ ਬੇਫਾਲਤੂ ਉਹ ਕਰਦੇ ਹੋ, ਤੁਸੀਂ ਵੀ ਤੁਸੀਂ ਪ੍ਰਿੰਸੀਪਲ ਮੈਮ ਦੇ ਗਲ 'ਚ ਹੱਥ ਪਾਇਆਗਾ, ਜਦ ਕਿ ਉੱਥੇ ਕੈਮਰੇ ਵੀ ਲੱਗੇ ਹੋਏ ਆ। ਜੋ ਕੁਝ ਪ੍ਰਿੰਸੀਪਲ ਮੈਮ ਨੇ ਸਾਡੇ ਨਾਲ ਕੀਤਾ ਉਹ ਵੀ ਹੋਊਗਾ, ਤੇ ਜੇ ਅਸੀਂ ਪ੍ਰਿੰਸੀਪਲ ਮੈਮ ਨਾਲ ਕੁਝ ਕੀਤਾ ਉਹ ਵੀ ਕੈਮਰੇ 'ਚ ਮੌਜੂਦ ਹੋਊਗਾ।
ਇਹ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ, ਕਦੋਂ ਤੋਂ ਨੇ ਇਹ ਸਕੂਲ ਦੇ ਵਿੱਚ?